ਕੁਝ ਕੁ ਦਿਨ ਬਾਅਦ ਭੋਲਾ ਕਿਸੇ ਕੰਮ ਕਾਰਨ ਨਾਲ ਦੇ ਸ਼ਹਿਰ ਗਿਆ ਹੁੰਦਾ ਹੈ ਤੇ ਰਾਤ ਨੂੰ ਵਾਪਸ ਨਾ ਆਇਆ। ਅਤੇ ਉਸਦੇ ਭਾਈਆਂ ਨੂੰ ਇਸ ਗੱਲ ਦਾ ਪਤਾ ਸੀ। ਉਸਦੇ ਭਾਈਆਂ ਨੇ ਇਸ ਗੱਲ ਦਾ ਫਾਇਦਾ ਉਠਾਉਂਦੇ ਹੋਏ ਰਾਤ ਨੂੰ ਉਸਦੀ ਘਰਵਾਲੀ ਮਾਰ ਦਿੱਤੀ। ਜਦ ਭੋਲਾ ਸਵੇਰੇ ਵਾਪਸ ਆਇਆ ਤਾਂ ਉਸਦੇ ਬੱਚੇ ਉਸ ਕੋਲ ਭੱਜੇ ਆਏ ਅਤੇ ਕਹਿਣ ਲੱਗੇ, "ਬਾਪੂ, ਬਾਪੂ, ਤਾਇਆ ਨੇ ਬੇਬੇ ਮਾਰ ਦਿੱਤੀ।" ਤਾਂ ਭੋਲਾ ਠੰਡੇ ਸੁਭਾਅ ਵਿੱਚ ਬੋਲਿਆ, "ਕੋਈ ਗੱਲ ਨਹੀਂ ਬੱਚੋ, ਆਪਾਂ ਮਾਂ ਹੋਰ ਲਿਆਵਾਂਗੇ।" ਭੋਲਾ ਫਿਰ ਆਪਣੀ ਘਰਵਾਲੀ ਦੀ ਲਾਸ਼ ਸਜਾ ਕੇ ਇੱਕ ਰਥ ਤੇ ਚੱਲ ਪਿਆ। ਜਦੋਂ ਆਪਣੀ ਘਰਵਾਲੀ ਦੀ ਲਾਸ਼ ਨੂੰ ਲੈ ਕੇ ਲੌਂਗੋਵਾਲ ਵਿੱਚ ਦੀ ਨਿਕਲ ਰਿਹਾ ਸੀ, ਤਾਂ ਪੁਰਾਣੇ ਟਾਈਮ ਵਿੱਚ ਲੌਂਗੋਵਾਲ ਪਿੰਡ ਵਿੱਚ ਬਹੁਤ ਵੱਡਾ ਤੀਆਂ ਦਾ ਮੇਲਾ ਲੱਗਦਾ ਹੁੰਦਾ ਸੀ। ਉਸ ਤੀਆਂ ਦੇ ਮੇਲੇ ਵਿੱਚ ਕੁੜੀਆਂ ਦੇ ਨਾਲ ਘਰ ਦੇ ਬਜ਼ੁਰਗ ਵੀ ਆਉਂਦੇ ਸਨ। ਉਸ ਮੇਲੇ ਵਿੱਚ ਕੁੜੀਆਂ ਸਜ ਧਜ ਕੇ ਨੱਚਦੀਆਂ, ਟੱਪਦੀਆਂ ਤੇ ਜਸ਼ਨ ਮਨਾਉਂਦੀਆਂ ਹੁੰਦੀਆਂ ਸਨ। ਜਦ ਭੋਲਾ ਉਸ ਤੀਆਂ ਦੇ ਮੇਲੇ ਕੋਲੋਂ ਦੀ ਲੰਘ ਰਿਹਾ ਸੀ, ਤਾਂ ਤੀਆਂ ਵਿੱਚੋਂ ਕੁਝ ਕੁ ਕੁੜੀਆਂ ਨੇ ਆ ਕੇ ਭੋਲੇ ਦਾ ਰਥ ਘੇਰ ਲਿਆ ਅਤੇ ਭੋਲੇ ਨੂੰ ਪੁੱਛਣ ਲੱਗੀਆਂ, "ਵੀ ਤੂੰ ਕਿੱਥੇ ਚੱਲਿਆ ਐਂ?" ਭੋਲਾ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਮੈਂ ਅੱਜ ਹੀ ਨਵਾਂ ਵਿਆਹ ਕਰਾ ਕੇ ਆਪਣੇ ਘਰ ਵਾਪਸ ਜਾ ਰਿਹਾ, ਪਰ ਮੇਰੀ ਘਰਵਾਲੀ ਬਹੁਤ ਬਿਮਾਰ ਹੈ। ਕੁੜੀਆਂ ਨੇ ਭੋਲੇ ਨੂੰ ਜ਼ਿੱਦ ਕਰਦੇ ਹੋਏ ਕਿਹਾ ਕਿ ਅਸੀਂ ਤੇਰੀ ਘਰਵਾਲੀ ਦੇਖਣੀ ਹੈ ਅਤੇ ਭੋਲੇ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਨਹੀਂ ਨਹੀਂ, ਤੁਸੀਂ ਉਸ ਨੂੰ ਨਹੀਂ ਦੇਖ ਸਕਦੇ, ਜੇ ਤੁਸੀਂ ਉਸ ਨੂੰ ਹੱਥ ਲਾਇਆ ਤਾਂ ਉਹ ਮਰ ਜਾਵੇਗੀ। ਤਾਂ ਕੁੜੀਆਂ ਆਪਣੇ ਬਜ਼ੁਰਗਾਂ ਨੂੰ ਜਿੱਦ ਕਰਨ ਲੱਗੀਆਂ ਕਿ ਅਸੀਂ ਭੋਲੇ ਦੀ ਵਹੁਟੀ ਨੂੰ ਵੇਖੇ ਬਿਨਾਂ ਇਸ ਨੂੰ ਨਹੀਂ ਜਾਣ ਦੇਣਾ। ਤਾਂ ਬਜ਼ੁਰਗਾਂ ਨੇ ਭੋਲੇ ਨੂੰ ਕਿਹਾ ਕਿ ਤੂੰ ਕੁੜੀਆਂ ਨੂੰ ਆਪਣੀ ਵਹੁਟੀ ਦਿਖਾ ਦੇ, ਉਸ ਨੂੰ ਕੁਝ ਨਹੀਂ ਹੁੰਦਾ। ਤਾਂ ਭੋਲੇ ਨੇ ਸ਼ਰਤ ਰੱਖਦੇ ਹੋਏ ਬਜ਼ੁਰਗਾਂ ਨੂੰ ਕਿਹਾ ਕਿ ਜੇਕਰ ਮੇਰੀ ਘਰਵਾਲੀ ਮਰ ਗਈ ਤਾਂ ਤਿੰਨਾਂ ਵਿੱਚੋਂ ਜਿਸ ਕੁੜੀ ਤੇ ਵੀ ਮੈਂ ਹੱਥ ਰੱਖਾਂਗਾ, ਉਸ ਨੂੰ ਆਪਦੇ ਨਾਲ ਵਿਆਹ ਕੇ ਲੈ ਜਾਵਾਂਗਾ। ਬਜ਼ੁਰਗਾਂ ਨੇ ਹਾਮੀ ਭਰਦੇ ਹੋਏ ਭੋਲੇ ਨੂੰ ਵਾਅਦਾ ਕਰ ਦਿੱਤਾ, ਪਰ ਉਹਨਾਂ ਭੋਲਿਆਂ ਨੂੰ ਕੀ ਪਤਾ ਸੀ ਕਿ ਭੋਲੇ ਦੀ ਪਤਨੀ ਤਾਂ ਪਹਿਲਾਂ ਹੀ ਮਰੀ ਹੋਈ ਹੈ। ਜਦ ਕੁੜੀਆਂ ਨੇ ਜਾ ਕੇ ਭੋਲੇ ਦੀ ਘਰਵਾਲੀ ਦਾ ਘੁੰਡ ਚੱਕਿਆ ਤਾਂ ਘਰਵਾਲੀ ਦੀ ਲਾਸ਼ ਉਹਨਾਂ ਦੇ ਅੱਗੇ ਗਿਰ ਗਈ ਅਤੇ ਭੋਲੇ ਨੇ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ ਕਿ ਹਾਏ ਰੱਬਾ, ਕੁੜੀਆਂ ਨੇ ਮੇਰੀ ਘਰਵਾਲੀ ਮਾਰ ਦਿੱਤੀ, ਮੈਂ ਹੁਣ ਘਰ ਜਾ ਕੇ ਕੀ ਮੂੰਹ ਦਿਖਾਵਾਂਗਾ? ਤੇ ਭੋਲਾ ਬਜ਼ੁਰਗਾਂ ਨੂੰ ਸ਼ਰਤ ਦੇ ਮੁਤਾਬਕ ਕਹਿਣ ਲੱਗਾ ਵੀ ਜਿਸ ਵੀ ਕੁੜੀ ਤੇ ਮੈਂ ਹੁਣ ਹੱਥ ਰੱਖਾਂਗਾ, ਤੁਹਾਨੂੰ ਉਸ ਨਾਲ ਮੇਰਾ ਵਿਆਹ ਕਰਨਾ ਪਵੇਗਾ। ਬਜ਼ੁਰਗਾਂ ਨੇ ਹਾਮੀ ਭਰਦੇ ਹੋਏ ਕਿਹਾ, ਜਿਵੇਂ ਤੂੰ ਕਹੇ। ਭੋਲੇ ਨੇ ਸੋਹਣੀ ਜਿਹੀ ਕੁੜੀ ਤੇ ਹੱਥ ਰੱਖ ਕੇ ਉਸ ਨਾਲ ਵਿਆਹ ਕਰਕੇ ਉਸ ਨੂੰ ਘਰ ਲਿਆਇਆ। ਜਦ ਭੋਲਾ ਘਰ ਪੁੱਜਿਆ ਤਾਂ ਉਸ ਦੇ ਬੱਚਿਆਂ ਨੇ ਰੌਲਾ ਪਾ ਦਿੱਤਾ, "ਪਾਪਾ ਨਵੀਂ ਬੀਬੀ ਲੈ ਆਇਆ ਹੈ, ਪਾਪਾ ਨਵੀਂ ਬੀਬੀ ਲੈ ਆਇਆ ਹੈ।" ਬੱਚਿਆਂ ਦਾ ਰੌਲਾ ਸੁਣ ਕੇ ਭੋਲੇ ਦੇ ਭਰਾ ਵੀ ਹੈਰਾਨ ਹੋ ਗਏ ਕਿ ਇਹ ਇੰਨੀ ਸੋਹਣੀ ਘਰਵਾਲੀ ਕਿੱਥੋਂ ਲਿਆਇਆ ਅਤੇ ਉਸ ਦੇ ਘਰ ਪਹੁੰਚ ਗਿਆ ਤੇ ਉਸ ਨੂੰ ਪੁੱਛਣ ਲੱਗੇ ਕਿ ਤੂੰ ਇੰਨੀ ਸੋਹਣੀ ਘਰਵਾਲੀ ਕਿੱਥੋਂ ਲਿਆਇਆ? ਭੋਲਾ ਜਵਾਬ ਦਿੰਦੇ ਹੋਏ ਕਹਿੰਦਾ ਹੈ ਕਿ ਮੈਂ ਆਪਣੀ ਮਰੀ ਹੋਈ ਘਰਵਾਲੀ ਵੇਚ ਕੇ ਨਵੀਂ ਘਰਵਾਲੀ ਲਿਆਇਆ।
ਇਹ ਗੱਲ ਸੁਣ ਕੇ ਭੋਲੇ ਦੇ ਭਾਈ ਵੀ ਖੁਸ਼ ਹੋ ਜਾਂਦੇ ਆ ਤੇ ਅਗਲੇ ਹੀ ਦਿਨ ਆਪਣੀਆਂ ਘਰਵਾਲੀਆਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਰੱਥਾਂ ਵਿੱਚ ਸਜਾ ਕੇ ਤੁਰ ਪੈਂਦੇ ਆ ਤੇ ਪਿੰਡਾਂ ਵਿੱਚ ਜਾ ਕੇ ਹੋਕੇ ਲਾਉਂਦੇ ਆ, "ਪੁਰਾਣੀ ਵੱਟੇ ਨਵੀਂ ਦੇ ਦਿਓ, ਪੁਰਾਣੀ ਵੱਟੇ ਨਵੀਂ ਦੇ ਦਿਓ।" ਪਰ ਮਰੀਆਂ ਹੋਈਆਂ ਘਰਵਾਲੀਆਂ ਕੌਣ ਖਰੀਦਦਾ ਹੁੰਦਾ? ਤੇ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਭੋਲੇ ਦੇ ਭਾਈਆਂ ਨੂੰ ਕੁੱਟਿਆ ਅਤੇ ਉੱਥੋਂ ਭਜਾ ਦਿੱਤਾ। ਭੋਲੇ ਦੇ ਭਾਈ ਥੱਕ ਹਾਰ ਕੇ ਆਪਣੇ ਘਰ ਵਾਪਸ ਆ ਗਏ। ਅਗਲੇ ਦਿਨ ਜਦੋਂ ਭੋਲੇ ਤੇ ਉਹਨਾਂ ਦੀ ਕੋਈ ਵੀ ਸਕੀਮ ਨਾ ਚੱਲੀ ਤਾਂ ਉਹਨਾਂ ਨੇ ਸਕੀਮ ਬਣਾਈ ਕਿ ਆਪਾਂ ਭੋਲੇ ਨੂੰ ਹੀ ਮਾਰ ਦਿੰਨੇ ਆਂ ਤੇ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਹਾਡਾ ਬਹੁਤ-ਬਹੁਤ ਧੰਨਵਾਦ।